ਲਓ ਵੀ ਮਿੱਤਰੋ, ਆਪਾਂ ਨਾ ਅੱਜ ਸਾਡੇ ਪਿੰਡ ਦੇ ਮਿਸਤਰੀ ਨੂੰ ਮਿਲਾਉਣ ਜਾ ਰਹੇ ਹਾਂ ਤੁਹਾਡੇ ਨਾਲ, ਤੇ ਇਹਨੇ ਇੱਕ ਅਜਿਹੀ ਚੀਜ਼ ਬਣਾਈ ਆ ਨਾ, ਤੁਸੀਂ ਗੱਲਾਂ ਹੀ ਛੱਡ ਦਿਓ, ਦੇਖ ਕੇ ਹੈਰਾਨ ਰਹਿ ਜਾਓਗੇ। ਕਿਉਂ ਜਾਮਣ?
ਠੀਕ ਆ, ਹਾਂਜੀ।
ਪਹਿਲਾਂ ਤਾਂ ਤੇਰਾ ਨਾਂ ਦੱਸ ਦੇ ਸਾਰਾ।
ਨਾਂ ਤਾਂ ਜਾਮਣ ਕਹਿੰਦੇ ਨੇ।
ਹਾਂ।
ਉਹ ਆਪਣਾ ਨਾਮ ਹਰਜਿੰਦਰ ਆ।
ਪਿੰਡ ਕਿਹੜਾ ਹੈ?
ਪਿੰਡ ਭੈਣੀ ਜੱਸਾ।
ਅੱਛਾ, ਤੇ ਇੱਕ ਨੰਬਰ ਵੀ ਬੋਲ ਹੀ ਦੇ ਵੀਡੀਓ ਦੇ ਮੂਹਰੇ ਤੂੰ ਆਪਦਾ।
95010 46571।
ਅੱਛਾ।
ਹਾਂਜੀ।
ਤੇ ਪਹਿਲਾਂ ਹੁਣ ਤੂੰ ਮੈਨੂੰ ਐਂ ਦਿਖਾ ਵੀ ਤੇਰਾ ਕੰਮਕਾਰ ਤੇ ਇਹ ਕੀਤਾ ਕੀ ਆ, ਤੈਂ ਕਿੱਥੋਂ ਸਿੱਖ ਕੇ ਆਇਆ ਇਹ ਚੀਜ਼?
ਇਹ ਆਪਾਂ YouTube ਤੋਂ ਦੇਖਿਆ ਸੀ ਜੀ ਇਹ।
ਤੂੰ ਇੱਧਰ ਹੀ ਆ ਜਾ, ਨਾਲ ਹੀ ਆ ਜਾ ਮੇਰੇ।
ਹਾਂ, ਇਹ ਆਪਾਂ YouTube ਤੋਂ ਦੇਖਿਆ ਸੀ।
ਅੱਛਾ।
ਹਾਂ।
ਤੇ ਲਓ ਮਿੱਤਰੋ, ਤੁਹਾਨੂੰ ਦਿਖਾਉਣੇ ਆਪਾਂ ਇਹਨੇ ਕੀ ਚੀਜ਼ ਬਣਾਈ ਆ। ਆ ਤੁਸੀਂ ਦੇਖ ਹੀ ਸਕਦੇ ਹੋਗੇ। ਜਾਮਣ, ਇਹਦੇ ਤਾਂ ਮਿਹਨਤ ਹੀ ਬਹੁਤ ਆ ਗਈ ਹੋਊਗੀ।
ਮਿਹਨਤ ਤਾਂ ਫਿਰ ਬਹੁਤ ਹੁੰਦੀ ਹੈ ਜੀ, ਵੱਢ ਟੁੱਕ ਬਹੁਤ ਹੁੰਦੀ ਹੈ ਨਾ।
ਕਿੰਨੇ ਦਿਨ ਲੱਗ ਗਏ ਇੰਨੇ ਕੁ ਥਾਂ ਤੀ?
ਇਹਨੂੰ ਲੱਗੇ 10 ਦਿਨ ਲੱਗ ਗਏ।
10 ਦਿਨ ਲਾਤੇ?
10 ਦਿਨ ਲੱਗ ਗਏ ਤੇ।
ਬਾਹਲਾ ਬਰੀਕੀ ਕੰਮ ਆ ਨਾ।
ਹਾਂ, ਉਹ ਥੋੜਾ ਵੱਡਾ ਫੱਲਾ, ਉਹਦੇ ਕਰਕੇ ਵੱਧ ਲੱਗ ਗਏ ਦਿਨ।
ਲਓ ਮਿੱਤਰੋ, ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਘੈਂਟ ਲੱਗ ਰਿਹਾ ਫਰਸ਼। ਤੇ ਜੇ ਕਿਸੇ ਵੀਰ ਨੇ ਹਨਾ ਇਹੋ ਜਿਹਾ ਫਰਸ਼ ਲਵਾਉਣਾ ਆਪਣੇ ਘਰੇ, ਤਾਂ ਬਾਈ ਨੇ ਆਪਦਾ ਨੰਬਰ ਤੁਹਾਨੂੰ ਵੀਡੀਓ ਦੇ ਵਿੱਚ ਮੂਹਰੇ ਬੋਲਿਆ ਹੈਗਾ, ਤੁਸੀਂ ਇਹਦੇ ਨਾਲ ਕੰਟੈਕਟ ਕਰ ਸਕਦੇ ਹੋਗੇ।
ਚਾਰੇ ਖੁੰਝੇ ਦੇਖ ਲਾ।
ਇਹ ਤਾਂ ਕਮਾਲ ਹੀ ਕਰਤੀ ਯਾਰ ਤੈਂ।
ਉਹ ਚਾਰੇ ਖੁੰਝਿਆਂ ਤੇ ਵੀ ਡਿਜ਼ਾਈਨ ਕੱਢਿਆ ਹੈਗਾ।
ਅੱਛਾ, ਸਿਰੇ ਹੀ ਕਰਿਆ ਪਿਆ ਫਿਰ ਤਾਂ।
ਪੂਰਾ।
ਮਨਪੀਤੇ ਵਾਲੀ ਗੱਲ ਆ ਗਈ ਯਾਦ।
ਹਾਂ, ਸਿਰੇ ਹੀ।
ਸਿਰੇ ਹੀ ਕਰਾਇਆ ਪਿਆ ਹੈਗਾ। ਸਫਾਈ ਸਫੂਈ ਵੀ ਪੂਰੀ। ਇਹਦੇ ਵਿੱਚ ਕੀ ਭਰਿਆ ਜਾਊਗਾ ਫਿਰ?
ਇਹਦੇ ਵਿੱਚ ਤੇ ਆਪਣਾ ਚਿੱਟਾ ਸੀਮੈਂਟ ਹੁੰਦਾ ਇੱਕ ਤਾਂ, ਇੱਕ ਚੂਨਾ ਤੇ ਇੱਕ ਆਪਣਾ ਬਰੀਕ ਹੁੰਦਾ ਚਿੱਟਾ ਜੀਰਾ।
ਜੀਰਾ ਜਿਹਾ।
ਹਾਂ, ਉਹ ਸਾਰਾ ਰਲਾ ਕੇ ਭਰਿਆ ਜਾਊਗਾ।
ਉਹਦੇ ਨਾਲ ਤਾਂ ਇਹਦੀ ਹੋਰ ਵੀ ਗ੍ਰੇਸ ਪੈਣ ਲੱਗ ਜੂ ਨਾ ਇਹ ਚੀਜ਼ ਦੀ।
ਚਿੱਟਾ ਦਿਖਣ ਲੱਗ ਜੂ ਨਾ ਇਹ, ਉੱਤੋਂ ਰਗੜਾਈ ਹੋ ਜਾਣਾ।
ਹਾਂ, ਇਹਦੀ ਰਗੜਾਈ ਹੋ ਜੂ ਉੱਤੋਂ।
ਪੂਰਾ ਸਿਰਾ ਗੱਲਬਾਤ ਬਣ ਜਾਣੀ ਆ।
ਇਹ ਉਹਨੂੰ ਸਕੀਮ ਤਾਂ ਮੈਂ ਹੀ ਦਿੱਤੀ ਸੀਗੀ ਇਹ ਚੀਜ਼ ਦੀ।
ਅੱਛਾ।
ਹਾਂ, ਉਹ ਪਾਉਂਦਾ ਸੀ ਲੌਕਟ ਵਾਲਾ।
ਲੌਕਟ ਪਾਉਂਦਾ ਸੀ ਉਹ।
ਉਹਨੂੰ ਮੈਂ ਦਿੱਤੀ ਸੀ ਆਹ ਸਕੀਮ, ਉਹਨੂੰ ਵੀਡੀਓ ਦਿਖਾਈ ਸੀ ਇੰਸਟਾਗ੍ਰਾਮ ਤੇ।
ਹਾਂ, ਇੰਸਟਾਗ੍ਰਾਮ ਤੇ ਦੇਖੀ ਸੀ ਅਸੀਂ।
ਹਾਂ, ਮੈਂ ਕਿਹਾ ਤੂੰ ਆਹ ਚੀਜ਼ ਘਰੇ ਉਹ ਫਰਸ਼ ਲਵਾ ਆਹ ਚੀਜ਼ ਦਾ।
ਇੰਸਟਾਗ੍ਰਾਮ ਤੇ ਕੱਢੀ ਸੀ ਇਹ ਵੀ।
ਠੀਕ ਆ। ਤੇ ਲਓ ਵੀ ਮਿੱਤਰੋ, ਆਪਾਂ ਮਿਸਤਰੀ ਬਾਈ ਨੇ ਆਪਦਾ ਨੰਬਰ ਤੁਹਾਨੂੰ ਬੋਲਤਾ, ਜੇ ਕਿਸੇ ਵੀਰ ਭਰਾ ਨੇ ਹਨਾ ਇਹੋ ਜਿਹਾ ਫਰਸ਼ ਲਵਾਉਣਾ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਬਾਈ ਦਾ ਪਿੰਡ ਆ ਭੈਣੀ ਜੱਸਾ।